ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪਨੀਰ ਵਾਲੇ ਮੋਮੋਜ਼ ਬਣਾਵਾਂਗੇ ਅੱਜ ਆਪਾਂ, ਤੇ ਬਹੁਤ ਹੀ ਹੈਲਦੀ ਬਣਨਗੇ ਤੇ ਬਹੁਤ ਹੀ ਵਧੀਆ ਬਣਨਗੇ। ਉਹਦੇ ਵਾਸਤੇ ਆਪਾਂ ਪਨੀਰ ਲਿਆ, ਪਨੀਰ ਆਪਾਂ ਕੱਦੂਕਸ ਲੈ ਕੀਤਾ, ਪਨੀਰ ਆਪਾਂ ਘਰੇ ਹੀ ਬਣਾਇਆ ਸੀਗਾ। ਤੇ ਇੱਧਰ ਆਪਾਂ ਟਮਾਟਰ ਲਿਆ, ਵਿੱਚੋਂ ਬੀਜ ਕੱਢਤੇ ਆ। ਇੱਧਰ ਪਿਆਜ਼ ਆ, ਆਪਾਂ ਚੋਪਰ 'ਚ ਪਾ ਕੇ ਚੌਪ ਕਰ ਲਿਆ। ਆਹ ਆਪਾਂ ਅਦਰਕ ਤੇ ਲਸਣ ਦਾ ਪੇਸਟ ਹੈ, ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਇੱਕ ਕੌਲੀ ਜੀ ਆਪਾਂ ਲਈ ਹੈ ਮੈਦੇ ਦੀ। ਹਾਂਜੀ, ਹੁਣ ਪਹਿਲਾਂ ਆਪਾਂ ਸਟਫਿੰਗ ਤਿਆਰ ਕਰਾਂਗੇ ਮੋਮੋਜ਼ ਦੀ, ਫੇਰ ਬਣਾਵਾਂਗੇ ਸੌਸ, ਫੇਰ ਨਾਲੇ ਆਪਾਂ ਆਟਾ ਤਿਆਰ ਕਰਾਂਗੇ। ਹਾਂਜੀ, ਇੱਧਰ ਆਪਾਂ ਪੈਨ ਰੱਖ ਲਿਆ, ਹੁਣ ਆਪਾਂ ਗੈਸ ਚਾਲੂ ਕਰਾਂਗੇ। ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਘਿਓ ਦਾ, ਥੋੜ੍ਹਾ ਜਿਹਾ ਹੀ ਪਾਵਾਂਗੇ, ਛੋਟਾ ਚਮਚ ਹੀ ਪਾਵਾਂਗੇ, ਬਾਹਲਾ ਨਹੀਂ ਪਾਉਂਦੇ। ਹਾਂਜੀ, ਅੱਧਾ ਕੁ ਚਮਚ ਪਾਵਾਂਗੇ ਆਪਾਂ ਜੀਰੇ ਦਾ। ਆ ਜੀਰਾ ਜਦੋਂ ਤੜਕ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਪਿਆਜ਼ ਤੇ ਟਮਾਟਰ। ਹਜੇ ਆਪਣਾ ਤੇਲ ਗਰਮ ਨਹੀਂ ਹੋਇਆ ਸੀ, ਹੁਣ ਹੋ ਗਿਆ। ਤੇ ਹਾਂਜੀ, ਆਪਣਾ ਜੀਰਾ ਤੜਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼ ਤੇ ਆਪਣਾ ਟਮਾਟਰ। ਇਹਨਾਂ ਦਾ ਆਪਾਂ ਪਾਣੀ ਸੋਕ ਕਰਨਾ ਬਸ। ਤੇ ਪਾਣੀ ਆਪਾਂ ਵੈਸੇ ਨਮਕ ਲਾ ਕੇ ਰੱਖ ਦਈਏ ਤੇ ਕੱਪੜੇ ਨਾਲ ਨਿਚੋੜ ਦਈਏ, ਠੀਕ ਹੈ। ਤੇ ਵੈਸੇ ਠੀਕ ਹੈ, ਇਸ ਤਰ੍ਹਾਂ ਕਰਕੇ ਆਪਾਂ ਇਹਦਾ ਪਾਣੀ ਸੁਕਾਵਾਂਗੇ। ਆਪਾਂ ਅਦਰਕ ਲਸਣ ਦਾ ਪੇਸਟ ਵੀ ਵਿੱਚ ਪਾ ਦਾਂਗੇ, ਇਹ ਵੀ ਨਾਲ ਹੀ ਪੱਕ ਜੂਗਾ, ਨਾਲੇ ਇਹ ਵੀ ਆਪਣਾ ਕੱਚਾਪਨ ਇਹਦਾ ਖਤਮ ਹੋ ਜੂਗਾ ਆਪਣੀ ਲਸਣ ਦਾ, ਨਾਲ ਹੀ ਪਕਾ ਦਾਂਗੇ ਆਪਾਂ ਇਹਨੂੰ। ਹਾਂਜੀ, ਪਾਣੀ ਸੁੱਕ ਗਿਆ ਤੇ ਹੁਣ ਆਪਾਂ ਇਹਨੂੰ ਜਿਹੜਾ ਆਪਾਂ ਮਸਾਲੇ ਪਾਵਾਂਗੇ ਆਪਾਂ ਬਾਅਦ 'ਚ ਪਾਵਾਂਗੇ, ਹੁਣ ਨਹੀਂ ਪਾਉਂਦੇ। ਜਦੋਂ ਆਪਾਂ ਸਟਫਿੰਗ ਭਰਾਂਗੇ ਨਾ ਉਦੋਂ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਦਿਆਂਗੇ, ਇਹ ਠੰਡੇ ਹੋ ਜਾਣਗੇ। ਹੁਣ ਐਸੇ ਪੈਨ ਨੂੰ ਆਪਾਂ ਸਾਫ਼ ਕਰਕੇ ਤੇ ਇਹਦੇ ਵਿੱਚ ਆਪਾਂ ਚਟਨੀ ਬਣਾਵਾਂਗੇ। ਆਹ ਠੰਡੇ ਹੋ ਜਾਣਗੇ, ਪਨੀਰ ਵੀ ਆਪਾਂ ਬਾਅਦ 'ਚ ਵਿੱਚ ਮਿਕਸ ਕਰਾਂਗੇ ਠੰਡਾ ਹੋਵੇ ਤਾਂ। ਹਾਂਜੀ, ਆਪਾਂ ਪੈਨ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਪਾਣੀ ਪਾ ਲਿਆ, ਅੱਧਾ ਕੁ ਕੱਪ ਪਾਇਆ ਪਾਣੀ ਦਾ। ਹੁਣ ਆਪਾਂ ਇਹਦੇ ਵਿੱਚ ਲਸਣ ਦੀਆਂ ਕਲੀਆਂ ਸਿੱਟ ਦਿਆਂਗੇ 5-7, ਤੇ ਵਿੱਚ ਆਪਾਂ ਸਾਬਤੀ ਮਿਰਚ ਵੀ ਪਾ ਸਕਦੇ ਹਾਂ। ਤੇ ਵੈਸੇ ਸਾਡੀ ਹੁਣ ਪੋਤਰੀ ਪਾਉਣ ਨਹੀਂ ਦਿੰਦੀ ਇਹਨੂੰ, ਕਹਿੰਦੀ ਦਾਦੀ ਅੱਧੀ ਪਾ ਦੇ, ਦਾਦੀ ਮਿਰਚਾਂ ਨਾ ਪਾਓ।
ਅੱਧੀ ਪਾ ਦੋ।
ਆਹ ਆਪਾਂ ਪਾ ਤੇ ਟਮਾਟਰ, ਤੇ ਆਪਾਂ ਹੁਣ ਅੱਧੀ ਕੁ ਪਾ ਦਿੰਨੇ, ਚਲੋ ਤੇ ਵਿੱਚ ਪਾ ਸਕਦੇ ਹਾਂ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਸੌਫਟ ਹੋਣ ਤੱਕ। ਤੇ ਹੁਣ ਆਪਾਂ ਉਹਨਾਂ ਟਾਈਮ, ਜਿੰਨਾ ਟਾਈਮ ਇਹ ਸੌਫਟ ਹੁੰਦੇ ਆ, ਤੇ ਆਪਾਂ ਆਟਾ ਲਾ ਲਾਂਗੇ। ਹੁਣ ਆਪਾਂ ਆਟਾ ਬਣਾਉਣੇ ਆ ਇਹਦਾ, ਆਟਾ ਤਿਆਰ ਕਰਦੇ ਆ ਮੋਮੋਜ਼ ਦਾ। ਤੇ ਇਹਦੇ ਵਿੱਚ ਆਪਾਂ ਨਾ ਚਮਚ ਦਾ ਚੌਥਾ ਕੁ ਹਿੱਸਾ ਨਮਕ ਪਾਵਾਂਗੇ। ਹੁਣ ਇਹਨੂੰ ਮਿਲਾ ਦਿਆਂਗੇ ਆਪਾਂ। ਤੇ ਹੁਣ ਆਪਾਂ ਪਾਣੀ ਪਾ ਕੇ ਇਹਨੂੰ ਤਿਆਰ ਕਰ ਲਾਂਗੇ। ਬਾਹਲਾ ਟਾਈਟ ਨਹੀਂ ਗੁੰਨਣਾ ਆਪਾਂ, ਤੇ ਥੋੜ੍ਹਾ ਜਿਹਾ ਸੌਫਟ ਹੀ ਬਣਾਵਾਂਗੇ ਆਪਾਂ ਇਹਨੂੰ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਬਾਹਲਾ ਢਿੱਲਾ ਵੀ ਨਾ ਕਰੋ ਤੇ ਬਾਹਲਾ ਟਾਈਟ ਵੀ ਨਾ ਹੋਵੇ। ਇਹ ਆਟਾ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਉੱਤੇ ਥੋੜ੍ਹਾ ਜਿਹਾ ਤੇਲ ਵਾਲਾ ਹੱਥ ਲਾ ਕੇ ਨਾ, ਤੇ ਇਹਨੂੰ ਆਪਾਂ 10 ਮਿੰਟ ਦੀ ਵੇਟ ਕਰਾਂਗੇ, ਇਹਨੂੰ ਰੈਸਟ 'ਤੇ ਰੱਖਾਂਗੇ। ਤੇ ਫਿਰ ਉਹਨਾਂ ਟਾਈਮ ਆਪਾਂ ਵੇਖਦੇ ਹਾਂ ਆਪਣੀ ਚਟਨੀ ਤਿਆਰ ਹੋਈ ਹੈ ਕਿ ਨਹੀਂ। ਹਾਂਜੀ, ਆਪਣੇ ਸੌਸ ਵਾਲੇ ਟਮਾਟਰ ਸੌਫਟ ਹੋ ਗਏ। ਹੁਣ ਆਪਾਂ ਗੈਸ ਬੰਦ ਕਰਕੇ ਇਹਨਾਂ ਨੂੰ ਸਾਈਡ 'ਤੇ ਰੱਖ ਦੇਣੇ, ਠੰਡਾ ਹੋ ਜਾਊਗਾ, ਫਿਰ ਆਪਾਂ ਇਹਨੂੰ ਪੀਸ ਕੇ ਤੇ ਸੌਸ ਤਿਆਰ ਕਰਾਂਗੇ। ਹਾਂਜੀ, ਹੁਣ ਆਪਾਂ ਆਟਾ ਵੇਖਦੇ ਹਾਂ ਤੇ ਮੋਮੋਜ਼ ਤਿਆਰ ਕਰਾਂਗੇ ਆਪਾਂ। ਹੁਣ ਆਟਾ ਆਪਣਾ ਬਹੁਤ ਵਧੀਆ ਬਣਿਆ ਪਿਆ। ਆਪਾਂ ਥੋੜ੍ਹਾ ਜਿਹਾ ਇਹਨੂੰ ਮਸਲ ਲੈਂਦੇ ਹਾਂ ਇਸ ਤਰ੍ਹਾਂ ਕਰਕੇ। ਹਾਂਜੀ, ਹੁਣ ਆਪਾਂ ਇਹਦਾ ਸਟਫਿੰਗ ਤਿਆਰ ਕਰ ਲਈਏ, ਫਿਰ ਆਪਾਂ ਮੋਮੋਜ਼ ਵੇਲਦੇ ਹਾਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਨੀਰ। ਵਿੱਚ ਪਾ ਦਿਆਂਗੇ ਆਪਾਂ ਜੀ ਕਾਲੀਆਂ ਮਿਰਚਾਂ, ਚੌਥਾ ਕੁ ਹਿੱਸਾ ਚਮਚ ਦਾ। ਤੇ ਵਿੱਚ ਪਾ ਦਿਆਂਗੇ ਜੀ ਆਪਾਂ ਨਮਕ। ਨਮਕ ਆਪਾਂ ਮੋਮੋਜ਼ ਦੇ ਵਿੱਚ ਵੀ ਪਾਇਆ ਤੇ ਇਹ 'ਚ ਵੀ ਆਪਾਂ ਹਿਸਾਬ ਨਾਲ ਹੀ ਪਾਵਾਂਗੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਿਆਂਗੇ ਕਸੂਰੀ ਮੇਥੀ ਵੀ ਪਾਵਾਂਗੇ, ਹਰਾ ਧਨੀਆ ਹੋਵੇ ਤਾਂ ਉਹ ਪਾ ਦੇ, ਤੇ ਹਰੀ ਮਿਰਚ ਵੀ ਪਾ ਸਕਦੇ ਆ, ਤੇ ਬੱਚੇ ਪਵਾਉਂਦੇ ਨਹੀਂ, ਉਹ ਆਦੇ ਨਹੀਂ ਪਾਉਣਾ, ਤੇ ਆਪਾਂ ਕਸੂਰੀ ਮੇਥੀ ਪਾ ਦਿੰਦੇ ਹਾਂ। ਕਸੂਰੀ ਮੇਥੀ ਪਾਵਾਂਗੇ, ਇਹਦੇ ਨਾਲ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਤੇ ਟੇਸਟ ਵੱਧ ਜਾਂਦਾ ਇਹਦੇ ਨਾਲ। ਹਾਂਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਆਪਾਂ ਜੇ ਵੱਡੇ ਖਾਣ ਤਾਂ ਵਿੱਚ ਵਧੀਆ ਹਰੀਆਂ ਮਿਰਚਾਂ ਪਾਈਏ ਆਪਾਂ, ਤੇ ਬਹੁਤ ਹੀ ਟੇਸਟੀ ਬਣਦਾ ਫਿਰ। ਹਾਂਜੀ, ਇਹ ਆਪਣਾ ਹੋ ਗਿਆ ਤਿਆਰ ਸਟਫਿੰਗ। ਤੇ ਹੁਣ ਜੀ ਆਪਾਂ ਇਹਨਾਂ ਨੂੰ ਵੇਲਦੇ ਹਾਂ ਮੋਮੋਜ਼ ਨੂੰ।
ਮਾੜਾ ਜਿਹਾ ਘਿਓ ਵਾਲਾ ਹੱਥ ਲਾ ਲਾਂਗੇ। ਹਾਂਜੀ, ਆਪਾਂ ਇਹਦੇ ਛੋਟੇ ਛੋਟੇ ਪੇੜੇ ਵੀ ਕਰ ਸਕਦੇ ਹਾਂ ਇਸ ਤਰ੍ਹਾਂ ਕਰਕੇ, ਤੇ ਇਹਨਾਂ ਨੂੰ ਵੇਲ ਲਾਂਗੇ ਆਪਾਂ। ਤੇ ਮੈਂ ਇੱਕ ਹੁਣ ਇਹਨੂੰ ਵੱਡਾ ਪੇੜਾ ਬਣਾ ਕੇ ਵੇਲੂੰਗੀ ਤੇ ਫਿਰ ਆਪਾਂ ਉਹਦੇ ਵਿੱਚੋਂ ਤੇ ਛੋਟੇ ਛੋਟੇ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਛੋਟੇ ਛੋਟੇ ਪੇੜੇ ਬਣਾ ਕੇ ਤੇ ਵੇਲ ਸਕਦੇ ਹਾਂ ਆਪਾਂ, ਸੁੱਕਾ ਆਟਾ ਲਾ ਕੇ ਇਸ ਤਰ੍ਹਾਂ ਕਰਕੇ। ਹਾਂਜੀ, ਹੁਣ ਤੁਹਾਨੂੰ ਦੱਸਦੇ ਹਾਂ ਆਪਾਂ। ਇਸ ਤਰ੍ਹਾਂ ਕਰਕੇ ਆਪਾਂ ਵੇਲ ਲਾਂਗੇ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਦੋ ਵੇਲ ਲਏ ਤੇ ਦੂਜਾ ਆਪਾਂ ਦੂਸਰੇ ਲੋਟ ਵੇਲ ਕੇ ਤੁਹਾਨੂੰ ਵਿਖਾਉਂਗੀ ਮੈਂ। ਉਹ ਸਹੀ ਹੈ ਤਰੀਕਾ, ਵੈਸੇ ਤਾਂ ਆਹ ਵੀ ਸਹੀ ਹੈ। ਇਹ ਆਪਣੇ ਛੋਟੇ ਛੋਟੇ ਪੇੜੇ ਹੱਥਾਂ ਜਿਹਾਂ 'ਚ ਨਹੀਂ ਆਉਂਦੇਗੇ, ਵੇਲਣੇ ਔਖੇ ਹੋ ਜਾਂਦੇ ਥੋੜ੍ਹੇ ਜਿਹੇ। ਹੁਣ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਸਟਫਿੰਗ ਭਰ ਦਿਆਂਗੇ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਪਲੇਟਾਂ ਬਣਾਈ ਚੱਲਾਂਗੇ। ਇਸ ਤਰ੍ਹਾਂ ਕਰਕੇ ਇੱਧਰ ਗੂਠੇ ਨਾਲ ਆਪਾਂ ਸਟਫਿੰਗ ਨੂੰ ਨੱਪੀ ਜਾਵਾਂਗੇ। ਇਸ ਤਰ੍ਹਾਂ ਕਰਕੇ ਐਂ ਪਲੇਟਾਂ ਬਣੀ ਜਾਣਗੀਆਂ। ਹਾਂਜੀ, ਆਹ ਲਓ ਜੀ, ਆਪਣਾ ਮੋਮੋਜ਼ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਹੀ ਹੁਣ ਆਪਾਂ ਦੂਸਰਾ ਭਰ ਦਿੰਨੇ ਹਾਂ। ਆਹ ਦੇਖੋ।
ਦਾਦੀ, ਆਟੇ ਦੇ ਮੋਮੋਜ਼ ਬਣ ਸਕਦੇ ਆ?
ਹਾਂ, ਆਟੇ ਦੇ ਵੀ ਬਣ ਜਾਣਗੇ ਵੈਸੇ ਤਾਂ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਅੰਗੂਠੇ ਨਾਲ ਨੱਪੀ ਜਾਏ ਸਟਫਿੰਗ ਨੂੰ, ਇੱਧਰ ਪਲੇਟਾਂ ਪਾਈ ਜਾਓ ਤੇ ਆਪਣਾ ਮੋਮੋਜ਼ ਬਣ ਕੇ ਹੋ ਜਾਊਗਾ ਤਿਆਰ। ਆਹ ਲਓ ਜੀ, ਆਪਣੇ ਮੋਮੋਜ਼ ਤਿਆਰ ਹੋ ਗਏ। ਹੁਣ ਆਪਾਂ ਦੂਸਰੇ ਵੇਲਦੇ ਹਾਂ, ਉਹ ਵੇਲ ਕੇ ਤੁਹਾਨੂੰ ਵਿਖਾਉਂਗੀ ਮੈਂ। ਹਾਂਜੀ, ਆਪਾਂ ਨਾ ਦੇਖੋ ਪਤਲਾ ਪਤਲਾ ਵੱਡਾ ਪੇੜਾ ਲੈ ਕੇ ਵੇਲ ਲਿਆ। ਹੁਣ ਆਪਾਂ ਇਹ 'ਚੋਂ ਜਿੰਨੇ ਵੀ ਨਿਕਲੇ ਤੇ ਆਪਾਂ ਮੋਮੋਜ਼ ਕੱਢ ਲਾਂਗੇ ਇਹਦੇ ਵਿੱਚੋਂ। ਬਿਲਕੁਲ ਹੀ ਪਤਲਾ ਵੇਲਿਆ ਆਪਾਂ, ਦੇਖੋ ਵਿੱਚ ਦੀ ਆਪਣੀ ਫਰਸ਼ ਵੀ ਦਿਸੀ ਜਾਂਦਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਕੌਲੀ ਨਾਲ ਕੱਢ ਲਾਂਗੇ ਜੀ। ਉਹ ਛੋਟੇ ਛੋਟੇ ਵੇਲਣੇ ਨਾ ਹੱਥ 'ਚ ਨਹੀਂ ਆਉਂਦੇਗੇ, ਔਖੇ ਹੋ ਜਾਂਦੇ ਆ। ਹਾਂਜੀ, ਆਹ ਚਾਰ ਨਿਕਲੇ ਆਏ ਆਪਣੇ, ਦੇਖੋ, ਆਹ ਦੇਖੋ, ਬਹੁਤ ਵਧੀਆ ਬਣੇ ਆ। ਇਸ ਤਰ੍ਹਾਂ ਕਰਕੇ ਆਪਾਂ ਕੱਢ ਕੇ ਤੇ ਆਪਾਂ ਇਹਨਾਂ ਨੂੰ ਭਰ ਲਾਂਗੇ। ਹਾਂਜੀ, ਅਸੀਂ ਵੱਡੀ ਰੋਟੀ ਵੇਲ ਲਈ ਸੀ ਪੂਰੀ ਤੇ ਆਹ ਦੇਖਿਓ, ਇਸ ਕੌਲੀ ਨਾਲ ਆਪਾਂ ਇਹ ਕੱਢ ਲਈਆਂ। ਉਹ ਛੋਟੇ ਛੋਟੇ ਪੇੜੇ ਆਪਣੇ ਹੱਥਾਂ 'ਚ ਨਹੀਂ ਆਉਂਦੇ, ਵੇਲੇ ਨਹੀਂ ਜਾਂਦੇ, ਤੇ ਆਹ ਬਹੁਤ ਹੀ ਆਸਾਨ ਤਰੀਕਾ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਭਰ ਦਿਆਂਗੇ ਸਟਫਿੰਗ ਨਾਲ। ਆਹ ਦੇਖੋ, ਇਸ ਤਰ੍ਹਾਂ ਕਰਕੇ ਤੇ ਬਹੁਤ ਹੀ ਵਧੀਆ ਬਣ ਗਏ ਆਪਣੇ। ਇੱਕ ਵੱਡੀ ਸਾਰੀ ਰੋਟੀ ਵੇਲ ਲਈ ਤੇ ਇਸ ਤਰ੍ਹਾਂ ਹੁਣ ਪਲੇਟਾਂ ਹੀ ਪਾਉਂਦਾ ਜਾਵੇ। ਤੇ ਬਸ ਲਓ ਜੀ, ਮੋਮੋਜ਼ ਆਪਣਾ ਭਰ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹ ਸਾਰੇ ਹੀ ਭਰ ਦਿਆਂਗੇ। ਹਾਂਜੀ, ਮੋਮੋਜ਼ ਆਪਾਂ ਭਰ ਲਏ ਸਾਰੇ। ਤੇ ਇੱਧਰ ਆਪਣਾ ਪਾਣੀ ਉਬਲੀ ਜਾਂਦਾ ਹੈਗਾ, ਟੋਪੀਏ 'ਚ ਆਪਾਂ ਪਾਣੀ ਰੱਖ ਲਿਆ। ਹੁਣ ਆਪਾਂ ਛਾਣਨੀ ਨੂੰ ਨਾ ਤੇਲ ਲਾ ਦਿੰਦੇ ਹਾਂ, ਗਰੀਸ ਕਰ ਦਿੰਦੇ ਇਹਨੂੰ। ਫਿਰ ਆਪਣੇ ਮੋਮੋਜ਼ ਨਾ ਚਿਪਦੇ ਨਹੀਂ ਇਹਦੇ ਨਾਲ ਤੇ ਆਸਾਨੀ ਨਾਲ ਬਾਹਰ ਆ ਜਾਣਗੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਮੋਮੋਜ਼ ਰੱਖ ਦਿਆਂਗੇ। ਇਸ ਤਰ੍ਹਾਂ ਕਰਕੇ ਸਾਰੇ ਰੱਖ ਦਿਆਂਗੇ। ਬਹੁਤ ਹੀ ਵਧੀਆ ਬਣੇ ਆਪਣੇ ਮੋਮੋਜ਼, ਪਨੀਰ ਵਾਲੇ ਮੋਮੋਜ਼ ਆ ਆਪਣੇ। ਹਾਂਜੀ, ਪਾਣੀ ਉਬਲੀ ਜਾਂਦਾ, ਹੁਣ ਆਪਾਂ ਨਾ ਉੱਤੇ ਰੱਖ ਦਿਆਂਗੇ ਟੋਪੀਏ ਦੇ, ਇਹਦੇ ਉੱਤੇ ਆਪਾਂ ਢੱਕਣ ਦੇ ਦਿਆਂਗੇ। ਹੁਣ ਆਪਾਂ 10 ਤੋਂ 15 ਮਿੰਟ ਇਹਨੂੰ ਆਪਾਂ ਫੁੱਲ ਗੈਸ 'ਤੇ ਉਬਾਲਾਂਗੇ ਪਾਣੀ ਨੂੰ ਤੇ ਇਹ ਵਧੀਆ ਬਣ ਜਾਣਗੇ ਆਪਣੇ ਮੋਮੋਜ਼। ਹੁਣ ਜੀ ਆਪਾਂ ਚਟਨੀ ਦੀ ਤਿਆਰੀ ਕਰਾਂਗੇ। ਹਾਂਜੀ, ਹੁਣ ਆਪਾਂ ਚਟਨੀ ਬਣਾ ਲੈਂਦੇ ਹਾਂ। ਆਪਣਾ ਠੰਡਾ ਹੋ ਗਿਆ, ਟਮਾਟਰ ਪਾਏ ਸੀ ਜਿਹੜੇ ਆਪਾਂ ਸੌਫਟ ਕਰੇ ਸੀ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਕਾਲੀ ਮਿਰਚ ਤੇ ਆਪਾਂ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਇਹਦੇ ਨਮਕ, ਇੰਨਾ ਕੁ ਪਾਵਾਂਗੇ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚੀਨੀ।
ਚੀਨੀ?
ਹਾਂਜੀ, ਥੋੜ੍ਹੀ ਜਿਹੀ ਚੀਨੀ ਚਮਚ ਕੁ ਪਾਵਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਆਪਾਂ ਇਹਦੇ ਵਿੱਚ 2 ਚਮਚ ਵਿਨੇਗਰ ਦੇ ਵੀ ਪਾਵਾਂਗੇ। ਬਸ ਹੁਣ ਥੋੜ੍ਹਾ ਚਲਾ ਲਾਂਗੇ ਤੇ ਸੌਸ ਆਪਣੀ ਤਿਆਰ ਹੈ। ਹਾਂਜੀ, ਆਪਾਂ ਗ੍ਰਾਈਂਡ ਕਰ ਲਈ ਆਪਣੀ ਸੌਸ ਤੇ ਆਪਾਂ ਛਾਣ ਵੀ ਲਈ ਆ। ਦੇਖੋ, ਆਪਾਂ ਛਾਣ ਲਈ ਆ ਤੇ ਵਿੱਚੋਂ ਜਿਹੜੇ ਬੀਜ ਸੀ ਟਮਾਟਰਾਂ ਦੇ ਨਿਕਲ ਗਏ। ਆਹ ਦੇਖੋ ਆਪਣੀ ਸੌਸ ਕਿੰਨੀ ਵਧੀਆ ਬਣੀ ਹੈ। ਤੇ ਹੁਣ ਜੀ ਆਪਾਂ ਇਹਨਾਂ ਨੂੰ ਕਰਦੇ ਹਾਂ ਸਾਈਡ ਤੇ। ਹੁਣ ਆਪਾਂ ਮੋਮੋਜ਼ ਦੇਖਦੇ ਹਾਂ।
ਦਾਦੀ, ਦਾਦੀ, ਉਹਦੇ ਮਿਰਚ ਦੇ ਵੀ ਨਹੀਂ ਸੀ?
ਨਹੀਂ, ਮਿਰਚ ਦੇ ਬੀਜ ਵੀ ਹੈਗੇ ਵਿੱਚ ਥੋੜ੍ਹੇ ਜਿਹੇ, ਟਮਾਟਰਾਂ ਦੇ ਬੀਜ ਵੀ ਸੀਗੇ। ਹਾਂਜੀ, ਹੁਣ ਆਪਣੇ ਮੋਮੋਜ਼ ਦੇਖਦੇ ਹਾਂ ਆਪਾਂ। 10 ਤੋਂ 15 ਮਿੰਟ ਹੋ ਗਏ ਜੀ।
ਮੋਮੋਜ਼ ਆਪਣੇ ਬਹੁਤ ਵਧੀਆ ਬਣ ਗਏ ਆ ਤੇ ਹੁਣ ਆਪਾਂ ਗੈਸ ਆਫ ਕਰ ਦਿੰਦੇ ਹਾਂ। ਇਹਨੂੰ ਆਪਾਂ ਪਲੇਟ ਨੂੰ ਥਾਲੀ ਥੱਲੇ ਲਾ ਲੈਂਦੇ ਹਾਂ ਤੇ ਆਪਾਂ ਦੂਜੀ ਪਲੇਟ 'ਚ ਕੱਢ ਲਾਂਗੇ ਇਹਨਾਂ ਨੂੰ। ਹੁਣ ਥੋੜ੍ਹੇ ਠੰਡੇ ਹੋ ਗਏ ਨਾ ਜਦੋਂ, ਫਿਰ ਆਪਾਂ ਦੂਸਰੀ ਪਲੇਟ 'ਚ ਕੱਢਦੇ ਹਾਂ ਇਹਨਾਂ ਨੂੰ। ਹਾਂਜੀ, ਮੋਮੋਜ਼ ਬਣ ਕੇ ਆਪਣੇ ਹੋ ਗਏ ਜੀ ਤਿਆਰ। ਦੇਖੋ ਕਿੰਨੇ ਵਧੀਆ ਬਣੇ ਆ ਪਨੀਰ ਵਾਲੇ, ਬਹੁਤ ਹੀ ਹੈਲਦੀ ਆ ਤੇ ਬਹੁਤ ਹੀ ਟੇਸਟੀ ਬਣੇ ਆ। ਆਪਾਂ ਤਾਂ ਇੱਕ ਖਾ ਕੇ ਵੇਖ ਲਿਆ ਪਹਿਲਾਂ ਤੇ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣੇ ਆ। ਤੇ ਤੁਸੀਂ ਵੀ ਬਣਾਇਓ ਜੀ ਪਨੀਰ ਵਾਲੇ। ਤੇ ਹੁਣ ਚਲੋ ਜੀ ਆਪਾਂ ਬੱਚਿਆਂ ਨੂੰ ਖਵਾਉਣੇ ਆ ਬਾਹਰ, ਸਰਪ੍ਰਾਈਜ਼ ਦਿੰਨੇ ਆ। ਹਾਂਜੀ, ਚਲੋ ਆਪਾਂ ਹੁਣ ਚੱਲਦੇ ਹਾਂ ਬਾਹਰ, ਬੱਚਿਆਂ ਨੂੰ, ਪੋਤੀ ਆਈ ਆਪਣੀ, ਉਹਨੂੰ ਵਿਖਾਉਣੇ ਆ ਆਪਾਂ, ਸਰਪ੍ਰਾਈਜ਼ ਦਿੰਨੇ ਆ। ਸਮਰੀਤ, ਲਓ ਬੇਟਾ ਸਰਪ੍ਰਾਈਜ਼।
ਹਾਂਜੀ। Thank you. ਬਹੁਤ ਯੰਮੀ ਹੈ। Thank you.
Thank you.
ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਵੀਡੀਓ ਬਣਾਈ ਅਸੀਂ।
ਬਹੁਤ ਗਰਮੀ ਸੀ।